Radio Punjab Today ਤੇ ਤੁਹਾਡਾ ਸਵਾਗਤ। ਮੈਂ ਇਸ ਵਕਤ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਜੁੜਿਆ ਹੋਇਆ ਜੀ। ਅਹ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਕਨਫਿਊਜ਼ਨ ਕ੍ਰੀਏਟ ਹੋਈ ਹੈ, ਕਿਉਂਕਿ Punjab ਸਰਕਾਰ ਵੱਲੋਂ ਰਾਹਤ ਜਿਹੜਾ ਹੈ ਉਹ ਪ੍ਰਦਾਨ ਕਰਨ ਦੇ ਲਈ, ਰਾਹਤ ਵੰਡਣ ਦੇ ਲਈ ਜਿਹੜਾ ਹੈ ਉਹ ਲੋਕਾਂ ਤੋਂ, ਆਮ ਜਨਤਾ ਤੋਂ ਅਹ ਸਹਿਯੋਗ ਮੰਗਿਆ ਜਾ ਰਿਹਾ। ਪਹਿਲਾਂ ਚੀਫ ਮਿਨਿਸਟਰ ਰਿਲੀਫ ਫੰਡ ਦੇ ਲਈ ਇੱਕ ਬੇਨਤੀ ਕੀਤੀ ਗਈ ਸੀ ਮੁੱਖ ਮੰਤਰੀ Punjab ਭਗਵੰਤ ਮਾਨ ਵੱਲੋਂ, ਤੇ ਫਿਰ ਇੱਕ ਹੋਰ ਦੁਬਾਰ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਜਿਹੜੀ ਇੱਕ ਨਵਾਂ ਅਹ ਜਿਹੜਾ ਸ- ਅਹ ਬੇਨਤੀ ਕੀਤੀ ਗਈ ਹੈ, ਉਹ ਹੈ ਚੜ੍ਹਦੀ ਕਲਾ ਮਿਸ਼ਨ। ਸੋ ਚੜ੍ਹਦੀ ਕਲਾ ਮਿਸ਼ਨ ਤੇ ਚੀਫ ਮਿਨਿਸਟਰ ਰਿਲੀਫ ਫੰਡ ਦੇ ਵਿੱਚ ਦੋਹਾਂ ਦੇ ਵਿੱਚ ਹੀ ਜਿਹੜੇ ਆ ਅਹ ਸਹਿਯੋਗ ਮੰਗਿਆ ਗਿਆ ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀਆਂ ਤੋਂ, ਇੰਡਸਟਰੀਅਲਿਸਟਾਂ ਤੋਂ ਤੇ ਹੋਰ ਸਾਰੇ ਜਿਹੜੇ ਦਰਦਮੰਦ ਨੇ, ਜਿੰਨੇ ਵੀ ਲੋਕ ਨੇ ਜਿਹੜੇ ਅਹ ਲੋਕਾਂ ਦਾ ਦਰਦ ਸਮਝਦੇ ਨੇ ਉਹਨਾਂ ਤੋਂ। ਇਸ ਦੇ ਵਿੱਚ ਇੱਕ ਬਹੁਤ ਵੱਡੀ ਕਨਫਿਊਜ਼ਨ ਹੈ ਵੀ ਇਹ ਕੀ ਚੀਜ਼ ਹੈ, ਲੋਕ ਕੀ ਸਮਝਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਕਾਫੀ ਕੁਐਸਚਨਿੰਗ ਹੋ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਸੋ ਇਸੇ ਚੀਜ਼ ਨੂੰ ਕਲੀਅਰ ਕਰਨ ਦੇ ਲਈ ਮੇਰੇ ਨਾਲ ਦੀਪਕ ਬਾਲੀ ਜੀ ਨੇ। ਦੀਪਕ ਬਾਲੀ ਨਾਲ ਮੈਂ ਗੱਲਬਾਤ ਕਰਨਾ। ਬਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਹ ਦੀਪਕ ਬਾਲੀ ਜੀ, ਇੱਕ ਚੀਜ਼, Chief Minister Relief Fund already Government of Punjab ਕੋਲ ਇੱਕ ਅਜਿਹਾ ਅਹ, ਜਿਹਨੂੰ ਆਪਾਂ ਕਹੀਏ ਕਿ ਹੁੰਦਾ ਸਿਸਟਮ ਜਿੱਥੇ ਕੋਈ ਵੀ ਬੰਦਾ ਦਾਨ ਦੇ ਸਕਦਾ ਹੈ ਤੇ ਕੋਈ ਵੀ ਡਿਜ਼ਾਸਟਰ ਜਿਹੜਾ ਹੁੰਦਾ, ਉਹ ਫਲੱਡ ਹੈ, ਕੁਝ ਵੀ ਹੈ, ਤਾਂ ਉਹਦੇ ਵਿੱਚ ਇਸ ਫੰਡ ਦੇ ਤੋਂ ਜਿਹੜਾ ਪੈਸਾ ਦਿੱਤਾ ਜਾ ਸਕਦਾ ਪੀੜਤਾਂ ਨੂੰ। ਸੋ ਉਹ ਫੰਡ ਜਿਹੜਾ ਤੁਸੀਂ ਪਹਿਲਾਂ ਕਿਹਾ ਗਿਆ ਸਰਕਾਰ ਕੰਨੀ ਰਿਕੁਐਸਟ ਕੀਤੀ ਕਿ ਹੁਣ ਇਹ ਨਵਾਂ ਚੜ੍ਹਦੀ ਕਲਾ ਮਿਸ਼ਨ ਇਹ ਕਿਉਂ ਬਣਾਉਣਾ ਪਿਆ, ਦੋਹਾਂ ਦੇ ਵਿੱਚ ਫਰਕ ਕੀ ਆ?
ਸਰ, ਬੇਸਿਕਲੀ ਕੀ ਆ ਕਿ ਜਿਹੜਾ ਚੀਫ ਮਿਨਿਸਟਰ ਰਿਲੀਫ ਫੰਡ ਹੈ, ਇਹ ਬਹੁਤ ਪੁਰਾਣਾ ਹੈ, ਗਵਰਨਮੈਂਟ ਦਾ ਸਟਰਕਚਰ ਹੈ ਔਰ ਚੱਲਦਾ ਆ ਰਿਹਾ।
ਜੀ ਜੀ
ਲੇਕਿਨ ਜਦੋਂ ਹੁਣ ਅਸੀਂ ਉਹ ਫੰਡ ਖੋਲ੍ਹਿਆ, ਲੋਕਾਂ ਨਾਲ ਸੰਪਰਕ ਕੀਤਾ, ਲੋਕਾਂ ਦੇ ਨਾਲ ਰਾਬਤਾ ਹੋਇਆ, ਤਾਂ ਉਹਦੀਆਂ ਕੁਝ ਕੰਪਲਿਕੇਸ਼ਨਸ ਪਤਾ ਲੱਗੇ।
ਹੂੰ ਜੀ
ਇੱਕ ਤਾਂ ਇਹ ਸੀਗਾ ਕਿ ਅੱਜ ਕੱਲ੍ਹ ਕਾਰਪੋਰੇਟ ਵਿੱਚ ਗਵਰਨਮੈਂਟ ਆਫ ਇੰਡੀਆ the law ਆ ਕਿ I think might be hundred crores or something, ਕਿ ਉਹ ਤੋਂ ਉੱਪਰ ਜਿਨ੍ਹਾਂ ਦੀਆਂ ਟਰਨਓਵਰਸ ਆ, ਉਹਨਾਂ ਨੂੰ ਕੁਝ ਆਪਣਾ ਜਿਹੜਾ ਫੰਡ ਹੈ ਉਹ ਸੀ ਐਸ ਆਰ ਤੇ ਸਿਵਲ ਸੁਸਾਇਟੀ ਵਾਸਤੇ ਖਰਚ ਕਰਨਾ ਪੈਂਦਾ।
ਹੂੰ ਜੀ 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 ਜੀ
ਪਰ ਉਹ ਕੀ ਆ ਕਿ ਅਸੀਂ ਚਾਹੁੰਦੇ ਹਾਂ ਕਿ ਬੰਦਾ ਜਿਹਦੇ ਕੋਲ ਸੀ ਐਸ ਆਰ ਫੰਡ ਹੈਗਾ, ਉਹ ਫੰਡ ਖਰਚੇ ਤਾਂ ਉਹਨੂੰ ਕਮ ਸੇ ਕਮ ਉਹ ਆਪਣੀ ਇਨਕਮ ਟੈਕਸ ਰਿਟਰਨ ਦੇ ਵਿੱਚ ਉਹਨੂੰ ਕਲੇਮ ਵੀ ਕਰ ਸਕੇ।
ਹੂੰ ਜੀ
ਤੇ ਜਦੋਂ ਉਹਨੂੰ ਉਹ ਦੇਖਿਆ ਤਾਂ ਉਹ ਇਹਦੇ ਵਿੱਚ ਇਹਨੂੰ ਇਹਦੇ ਵਿੱਚ ਜਿਹੜਾ ਚੀਫ ਮਿਨਿਸਟਰ ਰਿਲੀਫ ਫੰਡ ਹੈ, ਉਹਦੇ ਵਿੱਚ ਸੀ ਐਸ ਆਰ ਨਹੀਂ ਹੈਗਾ।
ਹੂੰ ਹੂੰ ਜੀ
ਉਹਦੇ ਵਿੱਚ ਤੁਸੀਂ ਸੀ ਐਸ ਆਰ ਦਾ ਜਿਹੜਾ ਪੈਸਾ ਹੈ ਉਹ ਨਹੀਂ, ਹਾਲਾਂਕਿ C S R is a major amount, ਜਿਹੜਾ ਕੰਪਨੀਆਂ ਆ ਉਹਦੇ ਲਈ C S R major amount ਹੁੰਦਾ ਹੈ।
ਹੂੰ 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 ਜੀ ਹੂੰ ਹੂੰ
ਇਹਦੇ ਜਿਹੜਾ ਔਰ ਦੂਸਰਾ ਸੀਗਾ ਕਿ ਇਹਦੇ ਚ ਐਫ ਸੀ ਆਰ ਏ ਨਹੀਂ ਹੈਗਾ ਚੀਫ ਮਿਨਿਸਟਰ ਰਿਲੀਫ ਫੰਡ ਦੇ ਵਿੱਚ।
ਜੀ
ਫੋਰਨ ਤੋਂ ਤੁਸੀਂ ਪੈਸੇ ਲਿਆਉਣੇ ਆ, ਉਹ ਤੁਸੀਂ ਲਿਆ ਨਹੀਂ ਸਕਦੇ ਡਾਇਰੈਕਟ।
ਜੀ
ਸੋ ਲੇਕਿਨ ਅਸੀਂ ਫਿਰ ਇਹ ਚੀਜ਼ਾਂ, ਇਹ ਦੋਨੋਂ ਚੀਜ਼ਾਂ ਬੜੀਆਂ ਇੰਪੋਰਟੈਂਟ ਹੈ। ਇੱਕ ਤਾਂ ਫੋਰਨ ਚੋਂ ਜਿਹੜਾ ਬੰਦਾ ਇਸ ਤਰ੍ਹਾਂ ਦਾ ਨਾ ਹੋਵੇ ਕਿ ਫੋਰਨ ਤੋਂ ਬੰਦਾ ਇੰਡੀਆ ਭੇਜੇ ਕੈਸ਼, ਫਿਰ ਉਹ ਕੈਸ਼ ਜਾਂ ਇੱਥੋਂ ਕੋਈ ਬੰਦਾ ਅਕਾਊਂਟ 'ਚ ਪਾਵੇ, ਫਿਰ ਉਹ ਜਮ੍ਹਾਂ ਕਰਾਵੇ।
ਹੂੰ ਹੂੰ
ਜਿਹੜਾ ਬੰਦਾ ਭੇਜ ਰਿਹਾ ਉਹ ਉਹਨੂੰ ਮੈਨੂੰ ਭੇਜਣ ਦੀ ਲੋੜ ਨਹੀਂ ਹੈ, ਉਹ ਡਾਇਰੈਕਟਲੀ ਉੱਥੋਂ ਉਸ ਅਕਾਊਂਟ ਵਿੱਚ ਆਪਣੀ ਟ੍ਰਾਂਸਫਰ ਕਰੇ ਔਰ ਡਾਇਰੈਕਟਲੀ ਉਹਦੀ ਪੈਸਾ ਜਿਹੜਾ ਹੈ ਉਸ ਅਕਾਊਂਟ ਵਿੱਚ ਜਾਵੇ।
ਜੀ ਜੀ ਹੂੰ ਹੂੰ।
ਦੋ ਚੀਜ਼ਾਂ ਤਾਂ ਮੇਜਰ ਸੀਗੀਆਂ ਇਨਕਮਿੰਗ ਦੇ ਲਈ।
ਜੀ।
ਔਰ ਤੀਸਰੀ ਜਿਹੜੀ ਚੀਜ਼ ਅਸੀਂ ਹੋਰ ਇੰਪੋਰਟੈਂਟ ਕੀਤੀ ਸੀਗੀ ਕਿ ਅਸੀਂ ਜਿੱਦਾਂ ਜਿੰਨਾ ਵੀ ਜਿਹੜਾ ਗਵਰਨਮੈਂਟ ਦਾ ਸਟਰਕਚਰਲ ਵਰਕ ਹੋਏਗਾ ਕਿ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਜਿੰਨਾ ਵੀ ਪੈਸਾ ਆਏਗਾ, ਔਰ ਅਗਰ ਉਹ ਵਿਅਕਤੀ ਨੂੰ ਇਤਰਾਜ਼ ਨਹੀਂ ਤਾਂ ਅਸੀਂ ਉਹਦਾ ਸੌ ਰੁਪਈਆ ਵੀ ਇਹਦੀ ਵੈਬਸਾਈਟ ਤੇ ਪਬਲਿਸ਼ ਕਰ ਸਕਦੇ ਹਾਂ।
ਹੂੰ ਹੂੰ ਜੀ ਹੂੰ ਹੂੰ ਜੀ ਜੀ।
ਜੇ ਉਹ ਸਾਨੂੰ ਹਿਡਨ ਕਰੇਗਾ ਆਪਸ਼ਨ 'ਚ ਵੀ ਮੇਰਾ ਮੇਰਾ ਨਾਂ ਨਾ ਦਿੱਤਾ ਜਾਵੇ, ਸਾਡੇ ਜੇ ਉਹ ਕਹੇਗਾ ਕਿ ਹਾਂ ਤੁਸੀਂ ਮੇਰਾ ਨਾਂ ਪਬਲਿਸ਼ ਕਰ ਸਕਦੇ ਆ, ਉਹਦਾ ਜਿੰਨੇ ਵੀ ਲੋਕ ਦੇਣਗੇ ਉਹਨਾਂ ਦਾ ਇੱਕ ਇੱਕ ਪੈਸਾ ਜਿਹੜਾ ਆ ਉਸ ਵੈਬਸਾਈਟ ਵੈਬਸਾਈਟ ਤੇ ਪਬਲਿਸ਼ ਹੋਏਗਾ ਕਿ ਇੰਨੇ ਪੈਸੇ ਇਹਨਾਂ ਨੇ ਦਿੱਤੇ ਆ, ਇੰਨੇ ਪੈਸੇ ਇਹਨਾਂ ਨੇ ਦਿੱਤੇ ਆ, ਪੂਰੀ ਡਿਟੇਲ।
ਹੂੰ ਹੂੰ ਜੀ ਹੂੰ ਹੂੰ ਜੀ
ਔਰ ਥਰਡਲੀ ਜਿਹੜਾ ਹੁਣ ਆ ਗਿਆ ਕਿ ਇਨਕਮਿੰਗ ਤੋਂ ਬਾਅਦ ਆਊਟਗੋਇੰਗ ਫਲੋ ਕੀ ਹੋਏਗਾ, ਕਿ ਜਿੰਨੇ ਵੀ ਆਰਡਰਸ ਪਾਸ ਹੋਣਗੇ ਕਿ ਚੜ੍ਹਦੀ ਕਲਾ ਮਿਸ਼ਨ ਦੇ ਤਹਿਤ ਸਪੋਜ਼ ਕਰੋ ਜੀ ਕਿਸੇ ਡੀਸੀ ਨੇ ਕਿਹਾ ਜੀ ਕਿ ਮੇਰਾ ਆਹ ਸਕੂਲ ਬਣਾਓ ਚੜ੍ਹਦੀ ਕਲਾ ਮਿਸ਼ਨ 'ਚ, ਸਰਕਾਰ ਨੂੰ ਕਿਹਾ, ਸਰਕਾਰ ਨੇ ਆਰਡਰ ਪਾਸ ਕਰਤਾ।
ਜੀ ਜੀ ਹੂੰ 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 ਜੀ ਹੂੰ
ਕਿਸੇ ਨੇ ਕਿਹਾ ਜੀ ਮੇਰਾ ਆਹ ਬਣਾਓ, ਕਿਸੇ ਨੇ ਕਿਹਾ ਮੇਰਾ ਆਹ ਬਣਾਓ, ਜਿੰਨੇ ਵੀ ਮਿਸ਼ਨ ਚੜ੍ਹਦੀ ਕਲਾ ਪ੍ਰੋਜੈਕਟਸ ਹੋਣਗੇ ਉਹਨਾਂ ਸਾਰਿਆਂ ਦੇ ਆਰਡਰਸ ਉੱਤੇ ਡਿਸਪਲੇ ਕੀਤੇ ਜਾਣਗੇ ਕਿ ਇਸ ਸਕੂਲ ਦੀ ਇਮਾਰਤ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਕੀਤੀ ਗਈ ਆ।
ਜੀ ਹੂੰ ਜੀ ਹੂੰ ਹੂੰ
ਫਿਰ ਜਦੋਂ ਉਹ ਕੰਪਲੀਟ ਹੋ ਗਿਆ ਫਿਰ ਆਪਾਂ ਉੱਥੇ ਪਿਕਚਰਸ ਪਾਵਾਂਗੇ ਬਿਫੋਰ ਦੀਆਂ ਤੇ ਆਫਟਰ ਦੀਆਂ, ਕਿ ਪਹਿਲਾਂ ਇਹ ਇਸ ਤਰ੍ਹਾਂ ਦਾ ਸੀ, ਹੁਣ ਇਸ ਤਰ੍ਹਾਂ ਦਾ ਸੀਗਾ।
ਜੀ ਜੀ ਹੂੰ
ਇਹਦਾ ਪਰਪਸ ਇਹੀ ਸੀਗਾ ਕਿ ਉਹ ਨਵੀਂ ਤਰੀਕੇ ਦੇ ਨਾਲ ਲੋਕਾਂ ਦੀ ਸਹੂਲੀਅਤ ਲਈ, ਜੇ ਲੋਕਾਂ ਨੇ ਦਾਨ ਕਰਨਾ ਆ ਉਹ ਆਪਣੀਆਂ ਰਿਟਰਨਸ ਵਿੱਚ ਉਹਨੂੰ ਕਲੇਮ ਕਰ ਸਕਣ ਔਰ ਉਹਨਾਂ ਕੋਲ ਜਿਹੜੇ ਫੋਰਨਰਸ ਆ ਉਹ ਡਾਇਰੈਕਟ ਕਰ ਸਕਣ ਉਹਨਾਂ ਨੂੰ।
ਹੂੰ ਜੀ
ਮੇਰੇ ਉਹ ਕਹਿਣਗੇ ਯਾਰ ਦੀਪਕ ਬਾਲੀ ਸਾਡਾ ਦੋਸਤ ਹੈ, ਚਲੋ ਅਸੀਂ ਉਹਨੂੰ ਭੇਜ ਦਿੰਦੇ ਆ, ਉਹ ਅੱਗੇ ਸਰਕਾਰ ਨੂੰ ਦੇ ਦੇਗਾ, ਹਨਾ ਜੀ।
ਹੂੰ ਹੂੰ ਜੀ ਹੂੰ ਹੂੰ
ਤਾਂ it creates some doubts also.
ਜੀ
ਔਰ ਜਿਹੜਾ ਬੰਦਾ ਦਾਨੀ ਆ ਉਹਦਾ ਦਾਨ ਸਿੱਧਾ ਉਸ ਖਾਤੇ ਜਾਵੇ, ਉਹਦੀ ਵੀ ਸੈਟੀਸਫੈਕਸ਼ਨ ਜ਼ਿਆਦਾ ਰਹਿੰਦੀ ਆ ਔਰ ਟਰਾਂਸਪੇਰੈਂਟ ਗਵਰਨਮੈਂਟ ਦੀ ਵੀ ਟਰਾਂਸਪੇਰੈਂਸੀ ਰਹਿੰਦੀ ਆ।
ਹੂੰ ਹੂੰ ਜੀ।
ਇਹਨਾਂ ਚੀਜ਼ਾਂ ਦੇ ਕਰਕੇ ਸਾਨੂੰ ਇਹ ਜਿਹੜਾ ਫੰਡ ਆ, ਇਹ ਜਿਹੜਾ ਸਪੈਸ਼ਲ ਬਣਾਉਣਾ ਪਿਆ ਮਿਸ਼ਨ ਚੜ੍ਹਦੀ ਕਲਾ ਵਾਲਾ, ਇਸ ਕਰਕੇ ਬਣਾਇਆ ਆਪਾਂ ਜੀ।
ਹੂੰ ਅੱਛਾ ਬਾਲੀ ਸਾਹਿਬ, ਇੱਕ ਚੀਜ਼ ਦੱਸੋ, ਫੰਡ ਆ ਗਏ, ਹੁਣ ਕੀ ਜਿਹੜੇ ਫੰਡ ਨੇ, ਜਿਵੇਂ ਤੁਸੀਂ ਕਿਹਾ ਕਿ ਇਹਨੂੰ ਰੈਗੂਲੇਟ ਕੌਣ ਕਰੇਗਾ, ਇਹਦੇ ਉੱਤੇ ਨਿਗਾਹ ਕੌਣ ਰੱਖੇਗਾ, ਕੌਣ ਡਿਸਾਈਡ ਕਰੇਗਾ ਵੀ ਕਿੱਥੇ ਪੈਸਾ ਜਾਣਾ ਹੈ? ਕਿਉਂਕਿ ਇਹ ਕਿਤੇ ਇਹ ਤਾਂ ਨਹੀਂ ਜਿਵੇਂ ਹੁਣ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਰੌਲਾ ਪੈ ਰਿਹਾ, ਉਹ ਬਾਰਾਂ ਹਜ਼ਾਰ ਕਰੋੜ ਰੁਪਏ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਸੀ ਉਹ ਕਾਗਜ਼ਾਂ 'ਚ ਬੋਲ ਰਿਹਾ, ਜਿਵੇਂ ਗੱਲਾਂ ਬਾਤਾਂ ਆ ਰਹੀਆਂ, ਉਹ ਸਾਹਮਣੇ ਨਹੀਂ ਆ ਰਿਹਾ, ਇਹ ਡਾਊਟ ਕ੍ਰੀਏਟ ਕਰ ਰਿਹਾ। ਕੀ ਇਹਨੂੰ ਕਾਊਂਟਰ ਕਰਨ ਦੇ ਲਈ ਇਹ ਪੈਰਲਲ ਫੰਡ ਕ੍ਰੀਏਟ ਕੀਤਾ ਗਿਆ?
ਨਹੀਂ ਦੇਖੋ, ਨਹੀਂ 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 ਇਹ ਇਹ ਕੋਈ ਕਾਊਂਟਰ ਕਰਨ ਵਾਸਤੇ ਨਹੀਂ ਹੈ, ਇਹ Punjab ਦੀ ਬਿਹਤਰੀ ਲਈ ਆ।
ਹਾਂ
ਇਸ ਤਰ੍ਹਾਂ ਦਾ Punjab ਕੋਈ ਨਿਵੇਕਲਾ ਸੂਬਾ ਨਹੀਂ ਹੈ।
ਹੂੰ ਹੂੰ
ਇਸ ਤੋਂ ਪਹਿਲਾਂ ਕੇਰਲਾ ਨੇ ਕੀਤਾ ਸੀਗਾ, ਕੇਰਲਾ ਨੇ ਵੀ ਇਸ ਕੇਰਲਾ ਨੇ ਕੇਰਲਾ ਨੇ ਕੇਰਲਾ ਦੀ ਜਿਹੜੀ ਉੱਨਤੀ ਵਾਸਤੇ ਇਸ ਤਰ੍ਹਾਂ ਦਾ ਫੰਡ ਕਾਇਮ ਕੀਤਾ ਜਦੋਂ ਫਲੱਡਸ ਆਏ ਸੀਗੇ, ਤਾਂ they they collected almost forty eight hundred crore on that, ਅਠਤਾਲੀ ਸੌ ਕਰੋੜ ਰੁਪਇਆ ਉਹਨਾਂ ਨੇ ਕੀਤਾ ਸੀਗਾ।
ਜੀ ਸੇਮ ਸੇਮ ਪੈਟਰਨ ਤੇ। ਹੂੰ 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 ਜੀ ਹੂੰ
ਜੋ ਅਸੀਂ ਵੀ ਚੀਜ਼ਾਂ ਸਿੱਖ ਰਹੇ ਹਾਂ, ਦੇਖੋ ਬੰਦਾ ਆਲੇ ਦੁਆਲੇ ਨੂੰ ਸਿੱਖਦਾ, ਕੋਈ ਚੀਜ਼ ਆਲੇ ਦੁਆਲੇ ਸਿੱਖਦਾ, ਕੁਛ ਉਹਦੇ 'ਚ ਆਪਣੇ ਸੋਚ ਨਾਲ ਐਡੀਸ਼ਨ ਕਰਦਾ ਹੈ।
ਹੂੰ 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 ਹੂੰ। ਜੀ।
ਸੋ ਇਹ ਸਾਰਾ ਫਾਰਮੈਟ ਅਸੀਂ ਉੱਥੋਂ ਲਿਆ ਵੀ ਦੇਖੋ, ਜਦੋਂ ਕੇਰਲਾ ਕਰ ਸਕਦਾ ਅੜਤਾਲੀ ਸੌ ਕਰੋੜ, ਪੰਜਾਬੀ ਤਾਂ ਵੱਡੀ ਤਾਦਾਦ 'ਚ ਫੋਰਨ 'ਚ ਨੇ, ਪੰਜਾਬੀ ਤੇ ਵੱਡੀ ਤਾਦਾਦ 'ਚ ਦਾਨੀ ਮੰਨੇ ਜਾਂਦੇ ਆ, ਪੰਜਾਬੀ ਤਾਂ ਇੱਕ ਦੂਜੇ ਦੇ ਦੁੱਖ ਦੁੱਖ 'ਚ ਭਾਈਵਾਲ ਹੋਣ ਵਾਲੇ ਜ਼ਿਆਦਾ ਵੱਡੇ ਦਿਲਦਾਰ ਨੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਇਸ ਕਰਕੇ ਫਿਰ ਉਹਦੇ ਤੋਂ ਉਹਦੇ ਆਧਾਰ ਤੇ ਇਸ ਤਰ੍ਹਾਂ ਦਾ ਫੰਡ ਕ੍ਰੀਏਟ ਕੀਤਾ ਵੀ ਜਿਹੜਾ ਡਾਇਰੈਕਟਲੀ ਲੋਕਾਂ ਦੇ ਹਿੱਤਾਂ 'ਚ ਵਰਤਿਆ ਜਾ ਸਕੇ।
ਅੱਛਾ, ਇਹ ਆਰ ਟੀ ਆਈ ਦੇ ਥੱਲੇ ਕਵਰ ਹੋਏਗਾ ਜੇ ਕੋਈ ਬੰਦਾ ਜਾਣਨਾ ਚਾਹੇ ਫੰਡ ਕਿੱਥੋਂ ਆਇਆ, ਕਿਵੇਂ ਲਾਇਆ, ਕਿੱਧਰ ਲੱਗਿਆ, ਕਿ ਇਹਦੇ ਉੱਤੇ ਹਿਸਾਬ ਕਿਤਾਬ ਜਾਂ ਆਡਿਟ ਨਹੀਂ ਹੋ ਸਕਦਾ?
ਸਰ ਉਹਦੀ ਨਹੀਂ ਨਹੀਂ ਆਰਟੀਆਈ ਜਿਹਦੇ ਬਾਅਦ ਚ ਆਏਗੀ, ਤੁਹਾਨੂੰ ਸਾਰੀ ਇਨਫੋਰਮੇਸ਼ਨ ਆਲਰੇਡੀ ਵੈਬਸਾਈਟ ਤੇ ਮਿਲ ਜਾਏਗੀ, ਕਿੰਨੇ ਪੈਸੇ ਆਏ ਆ, ਕਿੰਨੇ ਖਰਚ ਹੋਏ ਆ, ਇਹ ਸਾਰੀ ਦੀ ਸਾਰੀ ਇਨਫੋਰਮੇਸ਼ਨ ਉਹਦੀ ਵੈਬਸਾਈਟ ਤੇ ਜਾਏਗੀ।
ਜੀ ਜੀ।
ਆਰਟੀਆਈ ਤੇ ਤਾਂ ਹੋਵੇਗਾ ਜੇ ਕਿਸੇ ਨੂੰ ਡਾਊਟ ਹੋਏਗਾ, ਜੇ ਡਾਊਟ ਨਹੀਂ ਹੋਏਗਾ ਤੇ ਗਵਰਨਮੈਂਟ ਦਾ, ਦੇਖੋ ਗਵਰਨਮੈਂਟ ਦੀ ਕੋਈ ਵੀ ਆਰਗੇਨਾਈਜੇਸ਼ਨ ਆ ਜਿਹਦੇ ਤੇ ਗਵਰਨਮੈਂਟ ਦਾ ਪੈਸਾ ਆ ਸਕਦਾ, ਇਹਦੇ 'ਚ ਮੈਂਬਰ ਪਾਰਲੀਮੈਂਟ ਪੈਸੇ ਦੇ ਸਕਦੇ ਆ, ਇਹਦੇ 'ਚ ਸਾਰੇ ਪੈਸੇ ਦੇ ਸਕਦੇ ਆ, ਤਾਂ ਓਬਵੀਅਸਲੀ ਜਿਹੜੀ ਚੀਜ਼ ਵੀ ਗਵਰਨਮੈਂਟ ਦਾ ਪੈਸਾ ਆਉਂਦਾ ਉਹ ਉਹ ਤੇ ਆਰਟੀਆਈ ਅੰਦਰ ਆਉਂਦੀ ਆਉਂਦੀ ਆ।
ਹੂੰ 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 ਹੂੰ
ਪਰ ਇਹ ਤੋਂ ਪਹਿਲਾਂ ਵੀ, ਆਰਟੀਆਈ ਤੋਂ ਪਹਿਲਾਂ ਵੀ ਸਾਡੀ ਜਿਹੜੀ ਸੈਲਫ ਆਰਟੀਆਈ ਆ ਉਹ ਇਹ ਆ ਕਿ ਜਿਹੜਾ ਆਵੇ ਉਹਦੀ ਡਿਟੇਲ, ਜਿਹੜਾ ਜਾਵੇ ਉਹਦੀ ਡਿਟੇਲ।
ਹੂੰ ਜੀ। ਅੱਛਾ, ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਵਿਸ਼ਵਾਸ ਕਿਵੇਂ ਜਤਾਓਗੇ? ਕਿਉਂਕਿ ਮੇਰੇ ਕੋਲੇ ਵੀ ਅੱਜ ਬੜੇ ਫੋਨ ਆਏ ਨੇ ਬਾਹਰੋਂ ਕਿ ਯਾਰ ਅਸੀਂ ਪੁਰਾਣਾ ਹਿਸਾਬ ਕਿਤਾਬ ਮੰਗੀ ਜਾਂਦੇ ਹਾਂ, ਜਦੋਂ ਇਲੈਕਸ਼ਨਾਂ ਵੇਲੇ ਆਮ ਆਦਮੀ ਪਾਰਟੀ ਨੂੰ ਦਿੱਤਾ ਉਹ ਕਹਿੰਦੇ ਸੀ ਵੈਬਸਾਈਟ 'ਤੇ ਪਾਵਾਂਗੇ, ਉਹ ਪੈਸਾ ਇੱਕ ਇੱਕ ਪੈਸੇ ਦਾ ਹਿਸਾਬ ਆਊਗਾ, ਕਹਿੰਦੇ ਉਹ ਤਾਂ ਸਾਨੂੰ ਮਿਲਿਆ ਨਹੀਂ। ਹੁਣ ਸਰਕਾਰ ਕਹਿੰਦੇ ਕਿਤੇ ਇਸ਼ਤਿਹਾਰਾਂ 'ਤੇ ਨਾ ਲਾ ਦੇ, ਐਡਵਰਟੀਜ਼ਮੈਂਟ 'ਤੇ ਨਾ ਲਾ ਦੇ, ਵੈਸਟ ਬੰਗਾਲ, ਮੱਧ ਪ੍ਰਦੇਸ਼ ਹੋਰ ਪੈਸਾ ਸਾਡਾ ਹੋਵੇ।
ਭਾਜੀ ਜਿਹੜਾ ਜਿਹੜਾ ਕਿਸੇ ਨੇ
ਜੀ।
ਕਿਹਨੇ ਕਿਹਨੂੰ ਕਿਸੇ ਨੇ ਕਿਹਨੂੰ ਪੈਸਾ ਦਿੱਤਾ, ਜੇ ਕਿਸੇ ਨੂੰ ਦਿੱਤਾ ਆ, ਜਿਹਨੂੰ ਦਿੱਤਾ ਉਹਦੇ ਕੋਲ ਪੁੱਛ ਲੈਣ ਜੀ।
ਹੂੰ ਜੀ।
ਮੈਂ ਤਾਂ ਦੋ ਹਜ਼ਾਰ ਬਾਈ ਦੀ ਕੈਂਪੇਨ ਪੂਰੀ ਕੀਤੀ, ਅਸੀਂ ਤਾਂ ਕਿਸੇ ਕੋਲੋਂ ਫੋਰਨ ਜਾ ਕੇ ਪੈਸੇ ਨਹੀਂ ਲਏ।
ਹੂੰ ਹੂੰ
ਅਸੀਂ ਤਾਂ ਇੱਥੋਂ ਦੇ ਲੋਕਾਂ ਤਾਂ ਜੇ ਆਪਣੇ ਤਰੀਕੇ ਨਾਲ ਸਾਰੀ ਕੈਂਪੇਨ, ਕੋਈ ਕੋਈ ਆਮ ਆਦਮੀ ਪਾਰਟੀ ਇਸ ਤਰ੍ਹਾਂ ਦੇ ਕੋਈ ਡਾਊਟਸ ਨਹੀਂ ਕ੍ਰੀਏਟ ਕਰਦੀ।
ਹੂੰ ਹੂੰ
ਆਮ ਆਦਮੀ ਪਾਰਟੀ ਦਾ ਕੋਈ ਇਸ ਤਰ੍ਹਾਂ ਦਾ ਇਰਾਦਾ ਨਹੀਂ ਹੈ ਲੋਕਾਂ ਤੋਂ ਪੈਸੇ ਇਕੱਠੇ ਕਰਨੇ ਆ। ਇਹ ਸਰਕਾਰ ਦਾ ਫੰਡ ਆ, ਲੋਕਾਂ ਦੇ ਲਈ ਆ, ਲੋਕਾਂ ਦੁਆਰਾ ਆ,
ਜੀ
ਕਿ ਆਪਣੇ ਦਾ ਮੁੜ ਵਸੇਬਾ।
ਜੀ। ਸੋ ਜੇ
ਇਹ ਬਿਨਾਂ ਗੱਲ ਤੋਂ ਕੁਝ ਲੋਕਾਂ ਦੇ ਅੰਦਰ ਡਾਊਟਸ ਹੋ ਸਕਦੇ ਆ, ਪਰ ਮੈਂ ਇਦਾਂ ਕਿਸੇ ਦਾ ਡਾਊਟ ਆਨਸਰ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਮੈਂ ਸਮੂਹਿਕ ਤੌਰ ਤੇ ਦੇਖਦਾ, ਅਸੀਂ ਸਾਰੇ ਬੰਦੇ ਵਿਸ਼ਵਾਸ ਵਾਲੇ ਆ, ਸਾਡੀਆਂ ਆਪਣੀਆਂ ਜ਼ਿੰਦਗੀਆਂ ਇੱਥੇ ਚੱਲੀਆਂ ਹੋਈਆਂ, ਅਸੀਂ ਪੰਜਾਹ ਪੰਜਾਹ ਸਾਲ ਦੇ ਹੋ ਗਏ ਆ, ਅਸੀਂ ਕ੍ਰੈਡੀਬਿਲਟੀ ਲੈ ਕੇ ਬੈਠੇ ਆ, ਅਸੀਂ ਕੋਈ ਨਾਨ ਕ੍ਰੈਡੀਬਲ ਬੰਦੇ ਨਹੀਂ ਹੈਗੇ।
ਜੀ ਜੀ।
ਗਵਰਨਮੈਂਟ 'ਚ ਕੋਈ ਵੀ ਬੰਦਾ ਆ, ਹਰ ਇੱਕ ਜਰਨਲਿਸਟ ਦੀ ਕ੍ਰੈਡੀਬਿਲਟੀ ਆ, ਹਰ ਇੱਕ ਸੋਸ਼ਲ ਵਰਕਰ ਦੀ ਕ੍ਰੈਡੀਬਿਲਟੀ ਆ, ਹਰ ਇੱਕ ਪੋਲੀਟੀਸ਼ੀਅਨ ਦੀ ਕ੍ਰੈਡੀਬਿਲਟੀ ਆ।
ਹੂੰ ਹੂੰ
ਸੋ ਇਸ ਕਰਕੇ they shouldn't doubt on us.
ਜੀ।
ਅਸੀਂ ਵੀ ਆਪਣਾ ਜੀਵਨ ਝੋਕ ਕੇ Punjab ਦੀ ਬਿਹਤਰੀ ਲਈ ਦਿਨ ਦਿਨ ਰਾਤ ਕੰਮ ਕਰ ਰਹੇ ਹਾਂ।
ਸੋ ਬਾਲੀ ਸਾਹਿਬ, ਇੱਕ ਜਾਂਦੇ ਜਾਂਦੇ ਇੱਕ ਵਿਸ਼ਵਾਸ ਦਵਾ ਦਿਓ ਸਾਰਿਆਂ ਨੂੰ ਕਿ ਇਸ ਪੈਸੇ ਦੇ ਰਾਹੀਂ ਕੋਈ ਐਡਵਰਟੀਜ਼ਮੈਂਟ ਨਹੀਂ ਹੋਏਗੀ, ਕੋਈ ਅਖਬਾਰਾਂ ਵੈਬਸਾਈਟ ਨੂੰ ਇਸ਼ਤਿਹਾਰ ਨਹੀਂ ਜਾਣਗੇ, ਉਸੇ ਕੰਮ ਲਈ ਹੀ ਪੈਸਾ ਲੱਗੂਗਾ ਜਿਹੜੇ ਕੰਮ ਲਈ ਇਕੱਠੇ ਕੀਤੇ ਜਾ ਰਹੇ ਨੇ।
ਸਰ this is hundred percent ਕਿ ਐਡਵਰਟਾਈਜ਼ਮੈਂਟ ਜਾਏਗੀ ਜਾਂ ਨਹੀਂ ਜਾਏਗੀ ਉਹ ਸਰਕਾਰ ਦੇ ਵੱਖਰੇ ਖਾਤੇ। ਇਸ ਇਸ ਜਿਹੜਾ ਜਿਹੜਾ ਪੈਸਾ ਇਹਦੇ ਤੋਂ ਆਏਗਾ, ਇਹਦੇ ਚ ਸਾਰੇ ਦਾ ਸਾਰਾ ਪੈਸਾ Punjab ਦੀ ਡਿਵੈਲਪਮੈਂਟ ਲਈ ਲੱਗੇਗਾ, Punjab ਦੀ ਬਿਹਤਰ Punjab ਦੀ ਸਿਰਜਣਾ ਤੇ ਲੱਗੇਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਆ।
ਜੀ, ਮੈਚਿੰਗ ਗ੍ਰਾਂਟ ਵੀ ਹੋ ਸਕਦੀ ਹੈ ਕਿ ਸਰਕਾਰ ਤੋਂ ਉੱਤੋਂ ਸੈਂਟਰ ਤੋਂ ਪੈਸਾ ਲੈਣਾ, ਕੋਈ ਮੈਚਿੰਗ ਗ੍ਰਾਂਟ ਪਾਉਣੀ ਹੈ ਤਾਂ ਉੱਧਰ ਪਾ ਕੇ ਉੱਧਰੋਂ ਫੇਰ ਪੈਸਾ ਕੱਢ ਲਓ।
ਨਹੀਂ, it it is not like that.
ਨਹੀਂ
It is it is completely for the development of Punjab.
ਨਹੀਂ, ਫਿਰ ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਸਾਨੂੰ ਰੁਪਈਆ ਦਾਨ ਕਰੋ, ਅਸੀਂ ਸਵਾ ਲਾਵਾਂਗੇ। ਉਹ ਸਵਾ ਲਾਉਣ ਦਾ ਉਹ ਕੀ ਉਹਨਾਂ ਦਾ?
ਮੈਂ ਕਹਿੰਦਾ ਜੀ ਇੱਕ ਰੁਪਇਆ ਜੇ ਤੁਸੀਂ ਇੱਕ ਦਿੱਤਾ ਨਾ, ਤੇ ਸਰਕਾਰ ਦੇ ਬੰਦੇ ਵੀ ਰੋਜ਼ ਪਾਉਣਗੇ।
ਹਾਂ ਹਾਂ ਜੀ
ਸਰਕਾਰ ਵਿੱਚ ਜੇ ਲੋਕ ਮੰਨ ਲਓ ਕੈਨੇਡਾ ਤੋਂ ਸਾਨੂੰ ਮੰਨ ਲਓ ਅਸੀਂ ਕਿ ਜੀ ਹਜ਼ਾਰ ਕਰੋੜ ਆਇਆ, ਤੇ ਅਸੀਂ ਇੱਥੇ ਵਾਲੇ ਢਾਈ ਸੌ ਪਾਵਾਂਗੇ।
ਜੀ, ਹਾਂ ਹਾਂ
ਅਸੀਂ ਵੀ ਤਾਂ ਬੈਠੇ ਹਾਂ। ਮੈਂ ਆਪਣੇ ਪਰਿਵਾਰ ਵੱਲੋਂ ਗਿਆਰਾਂ ਲੱਖ ਰੁਪਏ ਦਿੱਤਾ।
ਜੀ।
ਮੈਂ ਆਪਣੇ ਭਰਾ ਨੂੰ ਕਿਹਾ, ਆਪਣੀ ਭੈਣ ਨੂੰ ਕਿਹਾ, ਆਪਣੇ ਪਿਤਾ ਨੂੰ ਕਿਹਾ, ਆਪਣੀ ਵਾਈਫ ਨੂੰ ਕਿਹਾ, ਆਪਣੇ ਬੇਟੇ ਨੂੰ ਕਿਹਾ ਕਿ ਆਓ ਸਾਰੇ ਰਲ ਕੇ ਆਪਾਂ ਆਪਣੇ ਪਰਿਵਾਰ ਵੱਲੋਂ ਇਹਦੇ 'ਚ ਪੈਸੇ ਪਾਈਏ।
ਹੂੰ ਹੂੰ ਜੀ।
ਪਹਿਲਾਂ ਚੈਰਿਟੀ ਬਿਗਿਨਸ ਐਟ ਹੋਮ।
ਹੂੰ ਬਿਲਕੁਲ।
ਅਮਨ ਅਰੋੜਾ ਜੀ ਨੇ ਪਹਿਲੇ ਦਿਨ ਕਿਹਾ ਸੀ ਕਿ ਮੈਂ ਆਪਣੇ ਪਰਿਵਾਰ ਵੱਲੋਂ ਇੱਕੀ ਲੱਖ ਪਾਉਣਾ।
ਹੂੰ ਹੂੰ
ਮੈਂ ਕਿਹਾ ਮੈਂ ਆਪਣੇ ਪਰਿਵਾਰ ਵੱਲੋਂ ਗਿਆਰਾਂ ਲੱਖ ਪਾਉਣਾ।
ਜੀ।
ਸਾਡਾ ਵੀ Punjab ਆ, ਸਾਡੇ ਵੀ ਅੰਦਰ ਉਨੀਆਂ ਚੀਸਾਂ ਨਿਕਲਦੀਆਂ Punjab ਲਈ, ਸਾਡਾ ਵੀ ਦਰਦ Punjab ਲਈ ਆ।
ਹੂੰ ਹੂੰ
ਸਾਡਾ ਅਸੀਂ ਵੀ ਦਾਨੇਵਾਲੀ ਸਾਹਿਬ, ਸਾਡਾ ਜੰਮਣਾ ਮਰਨਾ ਇੱਥੇ ਹੀ ਆ।
ਜੀ ਜੀ
ਅਸੀਂ ਵੀ ਚਾਹੁੰਦੇ ਕਿ Punjab ਬਿਹਤਰ ਹੋਵੇ, ਇਸੇ ਕਰਕੇ ਸਾਡੀ ਪੀੜ ਹੈ ਅੰਦਰ ਦੀ।
ਜੀ। ਸੋ ਬਹੁਤ ਬਹੁਤ ਸ਼ੁਕਰੀਆ ਦੀਪਕ ਬਾਲੀ ਜੀ ਸਮਾਂ ਦੇਣ ਦੇ ਲਈ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਇਹ ਸਨ ਦੀਪਕ ਬਾਲੀ ਜੀ, ਜਿਨ੍ਹਾਂ ਨੇ ਵਿਸਥਾਰਪੂਰਵਕ ਇਸ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਫੰਡ ਇਕੱਠਾ ਕੀਤਾ ਜਾ ਰਿਹਾ ਉਹਦੇ ਲਈ ਉਹਨਾਂ ਨੇ ਜਾਣਕਾਰੀ ਦਿੱਤੀ। ਇਹ ਜਾਣਕਾਰੀ ਤੁਹਾਨੂੰ ਕਿਹੋ ਜਿਹੀ ਲੱਗੀ, ਇਸ ਦੇ ਉੱਤੇ ਤੁਸੀਂ ਆਪਣੇ ਕਮੈਂਟ ਕਰ ਸਕਦੇ ਹੋ, ਆਪਣੇ ਵਿਚਾਰ ਦੇ ਸਕਦੇ ਹੋ। ਸੋ ਤੁਹਾਡੇ ਵਿਚਾਰ ਜਿਹੜੇ ਆ ਸਰਕਾਰ ਤੱਕ ਜਿਹੜਾ ਆਪਣੇ ਆਪ ਹੀ ਪਹੁੰਚ ਜਾਣਗੇ ਜਦੋਂ ਹੇਠਾਂ ਕਰੋਗੇ।